ਹਾਂਜੀ ਸਤਿ ਸ੍ਰੀ ਅਕਾਲ ਜੀ ਵੈਲਕਮ ਟੂ आवर ਚੈਨਲ ਫਰੋਂ ਬੈਂਡ ਦਾ ਟ੍ਰੈਂਡ ਵਿਦ ਸਟਾਈਲ ਬੁਟੀ ਅੰਮ੍ਰਿਤਸਰ ਕੁਝ ਨਾ ਅੱਜ ਪਾਰਟੀ ਵੇਅ ਟਾਈਪ ਸੂਟਸ ਨਾ ਕਿ ਮਤਲਬ ਜਿਦਾ ਸਾਰੇ ਕਹਿੰਦੇ ਸੀਗੇ ਕਿ ਜਿੱਦਾਂ ਹੁਣ ਅੱਗੇ ਸੀਜ਼ਨ ਆ ਰਿਹਾ ਪਾਰਟੀਆਂ ਦਾ ਮੈਰਿਜਸ ਦਾ ਹਨਾ ਕਰਵਾ ਚੌਥ ਵੀ ਆ ਰਿਹਾ ਤੇ ਸਾਰੇ ਕਹਿੰਦੇ ਕਿ ਜਿੱਦਾਂ ਸਿਰਫ ਕਢਾਈਆਂ ਹੀ ਨਹੀਂ ਪਾਰਟੀ ਵੇਅ ਹੋਣੀਆਂ ਚਾਹੀਦੀਆਂ ਤੇ ਫਿਰ ਆਪਾਂ ਨਾ ਕੁਝ ਨਵਾਂ ਹੀ ਲੈ ਕੇ ਆਏ ਆ ਮਤਲਬ ਨਾਰਮਲੀ ਨਾ ਬਲੌਕ ਤੁਹਾਨੂੰ ਕਾਟਨ ਤੇ ਮਿਲਦਾ ਆ

देखो मोसा कर की ग्रेसारी दुपटिया बार बार मैं बोल दीडियो च की अपना भी फेब्रिक लाके आ सदनी डिजाइन भी लाके आ सदी ओ भी त्यार करवाने

ਚਾਹੇ ਉਹਦਾ ਵੀ ਪਾਲੋ ਪਾਰਟਿਸਟ ਵੀ ਪੈ ਜਾਣਾ ਹੈ ਬੰਦਾ ਨਾਰਮਲੀ ਵੀ ਕਿਤੇ ਜਾ ਰਿਹਾ ਹੈ ਵਿਜ਼ਿਟ ਕਰ ਰਿਹਾ ਹੈ ਦੈਨ ਯੂ ਕੈਨ ਵੇਅਰ ਇਹ ਆਏਗਾ ਜੀ ਇਹਦੇ ਫਰੰਟ ਤੇ ਦੇਖੋ ਇਦਾਂ ਬੜੀ ਪਿਆਰਾ ਗਲੇ ਤੇ ਪੈਨਲ ਬਣਿਆ ਹੋਇਆ ਠੀਕ ਹੈ ਜੀ ਐਂਡ ਤੁਸੀਂ ਨਾ ਇਹ ਵਾਲੇ ਕਲਰ ਦੇ ਦੇ ਉੱਪਰ ਹੈਂਗਿੰਗ ਵਾਲੇ ਬਟਨਸ ਅਪਲਾਈ ਕਰਵਾ ਸਕਦੇ ਹੋ ਇਟ ਵਿਲ ਗਿਵ ਦਿਸ ਸੂਟ ਗੁੱਡ ਲੁੱਕ ਪਰ ਅਲੱਗ ਲੁੱਕ ਥੋੜੀ ਦੇ ਦੇਗਾ ਪਰ ਬਿਲਕੁਲ ਇਹ ਪਾਰਟੀ ਵੇਅਰ ਹੋ ਜਾਏਗਾ ਦਿਸ ਇਜ਼ ਬਾਟਮ

ਮਨੂਂਦਾ ਤੁਸੀਂ ਫਿਜ਼ੀਕਲੀ ਆਓ ਆਣ ਕੇ ਖੁਦ ਫੈਬਰਿਕ ਨੂੰ ਫੀਲ ਕਰੋ ਕਿਉਂਕਿ ਕਈ ਵਾਰੀ ਫੋਟੋਗ੍ਰਾਫਸ ਤੇ ਨਾ ਦਿਖਦਾ ਨਹੀਂ ਹੈ ਬਟ ਅਗਰ ਅਸੀਂ ਕਹਿ ਰਹੇ ਹਾਂ ਅਸੀਂ ਨਹੀਂ ਯੂਜ਼ ਕਰ ਰਹੇ ਮਾੜਾ ਜੈਸੀ ਯੂਜ਼ ਨਹੀਂ ਕਰਦੇ ਮਾੜਾ ਫੈਬਰਿਕ ਤੇ ਜਿੰਨੇ ਵੀ ਕਾਟਨ ਸੂਟਸ ਆ ਨਾ ਸਾਰੇ ਉੱਪਰ ਅਸੀਂ ਸੇਲ ਲਗਾਈ ਹੋਈ ਹੈ ਹੁਣ ਕਿਉਂਕਿ ਸੀਜ਼ਨ ਐਂਡ ਹੈ ਅਸੀਂ ਕੱਢਨੇ ਆ ਬਸ ਹੁਣ ਨਾ ਉਹ ਵੀ ਤੁਸੀਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਥੋੜਾ ਹੀ ਹੈ ਕਾਟਨ ਦਾ ਨਾ ਹੁਣ ਹੈ ਨਹੀਂ ਸਾਡੇ ਕੋਲ ਥਿਸ ਇਜ਼ ਕ੍ਰੇਪ ਸੈਮੀ ਕ੍ਰੇਪ ਨਾਟ ਪਿਓਰ ਠੀਕ ਹੈ ਇਹਦਾ ਗਲੇ ਤੇ ਪੈਨਲ ਬਣਿਆ ਹੋਇਆ ਦੇਖੋ ਇੱਦਾਂ ਬੜਾ ਬਿਊ

ਇਹna ਨਿਊ ਜਾਰਡਟ ਆਈ ਹੈ ਸੈਲਫ ਦੇ ਵਿੱਚ ਦੇਖੋ ਲਾਈਨਿੰਗਸ ਹੈ ਦੇ ਵਿੱਚ ਦਿਖਦੀ ਹੋਈ ਹੈ ਇਹ ਤੁਹਾਨੂੰ ਦਿਖਾਣੇ ਆ ਬਾਕੀ ਸਾਰੇ ਤੁਸੀਂ ਦੇਖੋ ਆ ਸਾਰੇ ਸਾਡੇ ਕੋਲ ਨਵੀਂ ਕਲੈਕਸ਼ਨ ਆਈ ਹੈ ਨਿਊ ਰਾਈਵਲਸ ਹੈ ਨਿਊ ਰਾਈਵਲਸ ਤੇ ਨਾ ਹੱਲੇ ਕੁਝ ਇਹ ਵੀ ਇੱਕ ਬਲੌਕ ਹੈਗਾ ਸੱਚੇ ਰਹਿ ਗਿਆ ਜੀ ਇਹ ਵੀ ਬੜਾ ਨਾਈਸ ਬਲੌਕ ਹੈ ਬੜਾ ਹੀ ਅੱਛਾ ਸੂਦੀਂਗ ਜੇ ਕਲਰ ਟਾਈ ਐਂਡ ਡਾਈ ਵਾਲਾ ਆਇਆ ਇਹ ਵੀ ਤੁਹਾਨੂੰ ਖੋਲ ਕੇ ਪੀਸ ਦਿਖਾ ਦਿੰਨੇ ਆ ਇਹ ਬੜਾ ਪਿਆਰਾ ਹੈ ਇਹਦੇ ਨਾਲ ਦੇ ਤਿੰਨ ਪੀਸ ਬਣੇ ਸੀਗੇ ਇਹ ਲਾਸਟ ਰਹਿ ਗਿਆ ਜੀ

ए दा बैक हो गया बैक ते दा चे सेंटर चा जाएगी प्लेन आ बैक एंड क्यों दा प्लेन रखिया था कि एटलीस्ट ए दा टाई एंड आई इफेक्ट भी दिखे और आ जाएगा घेरे ते ठीक है जी एंड इनका भी सेम ही है 2900 विद कॉस और गेंजा एंड दिस इज दुपट्टा प्योर दुपट्टा प्योर टैबी खुला डुला डायमीटर सी एदे च भी एदा ही टाई एंड आई इफेक्ट दित्ता होया सी